ਕਹਿੰਦੇ ਕੋਈ ਮਰੇ ਤੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਇਹ ਕਹਾਵਤ ਨੂੰ ਸਿੱਧ ਕਰ ਦਿੱਤਾ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਕਲਾਕਾਰਾਂ ਨੇ। ਅਤੀ ਸਤਿਕਾਰਯੋਗ ਪੰਜਾਬੀ ਮਸ਼ਹੂਰ ਅਦਾਕਾਰ ਤੇ ਕਮੇਡੀਅਨ ਜਸਵਿੰਦਰ ਭੱਲਾ ਜੀ ਦੇ ਦੇਹਾਂਤ ਤੋਂ ਬਾਅਦ ਕੁਝ ਦਿਨ, ਕੁਝ ਮਹੀਨੇ ਤਾਂ ਬਹੁਤ ਦੂਰ ਦੀ ਗੱਲ ਆ, ਕੁਝ ਪਲਾਂ ਦੇ ਬਾਅਦ ਹੀ ਪੰਜਾਬੀ ਫਿਲਮ ਇੰਡਸਟਰੀ ਦੇ ਲੋਕਾਂ ਨੇ ਭੰਗੜੇ ਪਾਉਣੇ ਸ਼ੁਰੂ ਕਰ ਦਿੱਤੇ ਤੇ ਉੱਥੇ ਜਾ ਕੇ ਨੱਚਣਾ ਟੱਪਣਾ ਸ਼ੁਰੂ ਕਰ ਦਿੱਤਾ। ਜਸਵਿੰਦਰ ਭੱਲੇ ਦੇ ਘਰ ਤੋਂ ਥੋੜ੍ਹੀ ਦੂਰ ਤੇ ਜਦੋਂ ਜਸਵਿੰਦਰ ਭੱਲੇ ਦਾ ਦੇਹਾਂਤ ਹੁੰਦਾ ਤੇ ਹਰ ਬੰਦੇ ਨੇ ਸੋਗ ਮਨਾਇਆ, ਚਾਹੇ ਉਹ ਕੋਈ ਰਾਜਨੀਤਿਕ ਲੀਡਰ ਸੀ, ਚਾਹੇ ਕੋਈ ਉਹ ਕਲਾਕਾਰ ਸੀ, ਅਦਾਕਾਰ ਸੀ ਤੇ ਚਾਹੇ ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੇ ਕਰੋੜਾਂ ਫੈਨਜ਼ ਸੀਗੇ, ਜਿਨ੍ਹਾਂ ਨੇ ਇਹ ਦੁੱਖ ਮਨਾਇਆ ਵੀ ਅਚਾਨਕ ਤੇ ਅਚਨਚੇਤ ਇਹ ਕਿਵੇਂ ਹੋ ਗਿਆ। ਹਾਲਾਂਕਿ ਇਹ ਦੱਸਿਆ ਜਾ ਰਿਹਾ ਕਿ ਪਿਛਲੇ 2.5 ਸਾਲਾਂ ਤੋਂ ਉਹ ਬਿਮਾਰ ਚੱਲ ਰਹੇ ਸਨ ਤੇ ਕਲਾਕਾਰਾਂ ਨੂੰ ਇਹ ਭਲੀ ਭਾਂਤ ਪਤਾ ਸੀ, ਜਿਹੜੇ ਨਾਲ ਕੰਮ ਕਰਦੇ ਸੀ, ਕਿ ਜਸਵਿੰਦਰ ਭੱਲਾ ਜੀ ਹਸਪਤਾਲ ਦੇ ਵਿੱਚ ਦਾਖਲ ਨੇ, ਉਹਨਾਂ ਦੀ ਸਿਹਤ ਡਾਊਨ ਆ ਤੇ ਡਾਕਟਰ ਨੇ ਉਹਨਾਂ ਦੀ ਜਿਹੜੀ ਸਿਹਤ ਦੇ ਬਾਰੇ ਉਹ ਪ੍ਰੋਪਰ ਜਾਣਕਾਰੀ ਵੀ ਦਿੱਤੀ ਆ ਤੇ ਦੱਸੀ ਆ। ਪਰ ਹਰ ਬੰਦਾ ਜਿਹੜਾ ਚਾਹਣ ਵਾਲਾ ਸੀ, ਉਹ ਉੱਥੇ ਜ਼ਰੂਰ ਪਹੁੰਚਿਆ। ਪਰ ਇਹਨਾਂ ਕਲਾਕਾਰਾਂ ਨੇ ਜਸਵਿੰਦਰ ਭੱਲੇ ਦੇ ਦੇਹਾਂਤ ਤੋਂ ਬਾਅਦ ਜਿਹੜਾ ਨੱਚਣ ਨਚਾਉਣ ਵਾਲਾ ਕੰਮ ਕੀਤਾ, ਆਪਦਾ ਡਾਂਸ ਕੀਤਾ, ਉਸ ਨੇ ਇਹ ਗੱਲ ਜ਼ਰੂਰ ਸਿੱਧ ਕਰ ਦਿੱਤੀ ਹੈ ਕਿ ਤੁਸੀਂ ਜਿੱਡੇ ਮਰਜ਼ੀ ਵੱਡੇ ਸਟਾਰ ਹੋਵੋ, ਤੁਹਾਡੇ ਜਿੱਡੇ ਮਰਜ਼ੀ ਫੈਨ ਫੋਲੋਇੰਗ ਹੋਵੇ, ਤੁਹਾਨੂੰ ਚਾਹਣ ਵਾਲੇ ਕਰੋੜਾਂ ਦੀ ਤਾਦਾਦ ਦੇ ਵਿੱਚ ਹੋਵੋ, ਪਰ ਤੁਸੀਂ ਲੋਕਾਂ ਦੇ ਵਾਸਤੇ ਸਿਰਫ ਤੇ ਸਿਰਫ ਇੱਕ ਦਿਨ ਦੀ ਖਬਰ ਹੋ, ਇੱਕ ਦਿਨ ਦੀ ਨਿਊਜ਼ ਹੋ, ਉਸ ਤੋਂ ਵੱਧ ਕੋਈ ਨਹੀਂ। ਤੁਹਾਡੇ ਨਾਲ ਕੋਈ ਘਟਨਾ ਘਟਦੀ ਆ, ਤੁਹਾਡਾ ਕੋਈ ਬੁਰਾ ਹੁੰਦਾ, ਤੁਹਾਡੇ ਤੇ ਕੋਈ ਮਾੜਾ ਟਾਈਮ ਆਉਂਦਾ, ਉਹਦਾ ਦੁੱਖ ਆ ਜਿਹੜਾ ਉਹ ਸਿਰਫ ਤੇ ਸਿਰਫ ਤੁਹਾਡੇ ਪਰਿਵਾਰ ਨੂੰ ਆ ਜਾਂ ਉਹਨਾਂ ਲੋਕਾਂ ਨੂੰ ਆ ਜਿਹੜੇ ਸੱਚਮੁੱਚ ਤੁਹਾਡੇ ਨਾਲ ਅੰਦਰ ਤੋਂ ਹਮਦਰਦੀ ਰੱਖਦੇ ਆ, ਇਨਸਾਨੀਅਤ ਤੌਰ ਤੇ ਖੜਦੇ ਆ। ਮਿਸਾਲੀ ਜਿਹੜੀ ਦੋਸਤੀ ਹੈ, ਇੱਕ ਵੱਡੀ ਯਾਰੀ ਦੀ ਮਿਸਾਲ ਦਿੱਤੀ ਹੈ, ਉਹ ਦਿੱਤੀ ਹੈ ਨਾਲ ਰਹਿੰਦੇ ਭੱਲਾ ਸਾਹਿਬ ਦੇ ਬਾਲ ਮੁਕੰਦ ਸ਼ਰਮਾ ਜੀ ਨੇ, ਜਿਹੜੇ 1988 ਤੋਂ ਲੈ ਕੇ, ਜਦੋਂ ਤੋਂ ਭੱਲਾ ਸਾਹਿਬ ਨੇ ਆਪਣਾ ਸਫ਼ਰ ਸ਼ੁਰੂ ਕੀਤਾ ਸੀ ਇਹ ਕਲਾਕਾਰੀ ਵਾਲਾ, ਹੋ ਸਕਦਾ ਉਸ ਤੋਂ ਪਹਿਲਾਂ ਦੇ, ਪਰ ਲੋਕਾਂ ਦੇ ਲਈ 1988 ਤੋਂ ਲੈ ਕੇ 2025 ਤੱਕ ਜੋ ਯਾਰੀ ਦੋਸਤੀ, ਜੋ ਮਿੱਤਰਤਾ ਬਾਲ ਮੁਕੰਦ ਸ਼ਰਮਾ ਨੇ ਨਿਭਾਈ ਹੈ, ਉਹ ਅੱਜ ਦੇ ਇਹਨਾਂ ਕਲਾਕਾਰਾਂ ਨੇ ਕੋਈ ਉਸ ਯਾਰੀ ਦੋਸਤੀ ਦਾ ਕੋਈ ਮੁੱਲ ਨਹੀਂ ਪਾਇਆ। ਸਿਰਫ ਤੇ ਸਿਰਫ ਆਪਣੇ ਮਤਲਬ ਕਰਕੇ, ਸਿਰਫ ਤੇ ਸਿਰਫ ਪੈਸੇ ਦੀ ਦੌੜ ਕਰਕੇ ਭੱਲਾ ਸਾਹਿਬ ਦੇ ਨਾਲ ਜੁੜੇ ਰਹੇ।
ਜੇਕਰ ਅਸਲੀ ਨਸਲੀ ਜਿਹੜੀ ਯਾਰੀ ਆ, ਉਹ ਜ਼ਰੂਰ ਗਿੱਪੀ ਗਰੇਵਾਲ ਤੇ ਗੁਰਪ੍ਰੀਤ ਘੁੱਗੀ ਨੇ ਨਿਭਾਈ, ਜਿਹੜੇ ਕਿ ਉਸ ਅਵਾਰਡ ਲੈਣ ਵਾਲੇ ਸ਼ੋਅ ਦੇ ਵਿੱਚ ਨਹੀਂ ਗਏ। ਦੁਪਹਿਰ ਵੇਲੇ ਜਦੋਂ ਭੱਲਾ ਸਾਹਿਬ ਦਾ ਸ਼ਸਕਾਰ ਹੋਇਆ, ਉਦੋਂ ਬਹੁਤ ਕਲਾਕਾਰ ਜਾਂ ਕਲਾਕਾਰਨੀਆਂ ਚਿੱਟੇ ਲੀੜੇ ਪਾ ਕੇ, ਹੰਝੂ ਮਗਰਮੱਛ ਵਾਲੇ ਵਹਾ ਕੇ ਉੱਥੇ ਅਫਸੋਸ ਕੀਤਾ ਤੇ ਸ਼ਾਮ ਨੂੰ ਉਹਨਾਂ ਕਲਾਕਾਰਾਂ ਨੇ ਉੱਥੇ ਫਿਲਮ ਜਿੱਥੇ ਇਨਾਮ ਵੰਡੇ ਜਾਣੇ ਸੀ, ਉੱਥੇ ਜਾ ਕੇ ਨੱਚੇ, ਡਾਂਸ ਕੀਤਾ। ਪਰ ਲੋਕਾਂ ਨੇ ਬਹੁਤ ਬੁਰਾ ਮਨਾਇਆ ਵੀ ਇੱਕ ਭੱਲਾ ਸਾਹਿਬ ਉਹ ਸੀ ਜਿਨ੍ਹਾਂ ਨੇ ਹਮੇਸ਼ਾ ਦੇ ਵਾਸਤੇ ਮੌਕੇ ਦੇ ਸਮੇਂ ਦੇ ਨਾਲ ਗੱਲ ਕੀਤੀ ਤੇ ਲੋਕਾਂ ਨੂੰ ਹਸਾਇਆ ਤੇ ਲੋਕਾਂ ਦੇ ਵਿੱਚ ਉਹ ਬਹੁਤ ਜ਼ਿਆਦਾ ਹਰਮਨ ਪਿਆਰੇ ਸੀ, ਜਿਨ੍ਹਾਂ ਦੀ ਅੱਜ ਤੱਕ ਕਿਸੇ ਦੇ ਨਾਲ ਕੋਈ ਕੰਟਰੋਵਰਸੀ ਨਹੀਂ ਸੀ, ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ, ਕਿਸੇ ਦੇ ਨਾਲ ਉਹਨਾਂ ਦਾ ਕੋਈ ਲੜਾਈ ਝਗੜਾ ਨਹੀਂ ਸੁਣਿਆ ਸੀ। ਇੱਥੇ ਕੀ ਹੁੰਦਾ, ਹਰ ਫੀਲਡ ਦੇ ਵਿੱਚ ਟੀਮਾਂ ਬਣਦੀਆਂ, ਟੀਮਾਂ ਦੀ 2 ਸਾਲ, 4 ਸਾਲ, 5 ਸਾਲ ਨਿਭਦੀ ਹੈ, ਨਿਭਣ ਤੋਂ ਬਾਅਦ ਲੜਾਈ ਹੋ ਜਾਂਦੀ ਹੈ। ਲੜਾਈ ਦੇ ਦੌਰ ਤੋਂ ਬਾਅਦ ਫਿਰ ਇੰਟਰਵਿਊਆਂ ਹੁੰਦੀਆਂ, ਪੋਡਕਾਸਟ ਹੁੰਦੇ ਆ, ਇੱਕ ਦੂਜੇ ਨੂੰ ਭੰਡਦੇ ਆ, ਮਾੜਾ ਕਹਿੰਦੇ ਆ, ਬਹੁਤ ਅਪਸ਼ਬਦ ਬੋਲਦੇ ਆ, ਬਥੇਰਾ ਕੁਛ ਹੁੰਦਾ। ਪਰ ਯਾਰੀ ਦੋਸਤੀ ਦੀ ਮਿਸਾਲ ਬਾਲ ਮੁਕੰਦ ਸ਼ਰਮਾ ਜੀ, ਜਿਨ੍ਹਾਂ ਨੇ ਛਣਕਾਟਿਆਂ 'ਚ ਕੰਮ ਕੀਤਾ। ਉਸ ਤੋਂ ਬਾਅਦ ਭੱਲਾ ਸਾਹਿਬ ਅੱਗੇ ਵਧੇ, ਕਿੰਨੀਆਂ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਪਰ ਅਸੀਂ ਤਾਂ ਕਦੇ ਨਹੀਂ ਸੁਣਿਆ ਕਦੇ ਬਾਲ ਮੁਕੰਦ ਸ਼ਰਮਾ ਜੀ ਨੇ ਆ ਕੇ ਕਿਹਾ ਹੋਵੇ, ਭੱਲਾ ਸਾਹਿਬ ਇੰਨੀ ਦੂਰ ਤੱਕ ਚੜ੍ਹਾਈ ਕਰ ਗਏ, ਇੰਨੀ ਦੂਰ ਤੱਕ ਉਹਨਾਂ ਨੇ ਵਾਹ ਵਾਹ ਖੱਟੀ ਆ, ਅਸੀਂ ਤਾਂ ਪਿੱਛੇ ਰਹਿ ਗਏ, ਸਾਡੇ ਨਾਲ ਆਹ ਨਹੀਂ ਕੀਤਾ। ਨਹੀਂ, ਉਹਨਾਂ ਨੇ ਇਨਸਾਨੀਅਤ ਤੌਰ ਤੇ ਅਸਲੀ ਯਾਰੀ ਤੇ ਵਫਾਦਾਰੀ ਦਿਖਾਈ ਆ। ਪਰ ਸਾਡੇ ਆ ਨਚਾਰ ਕਲਾਕਾਰਾਂ ਨੇ ਉਹ ਕੀਤਾ, ਇੱਕ ਪਾਸੇ ਅਜੇ ਸਿਵਾ ਬਲਦਾ ਪਿਆ ਸੀ, ਦੂਜੇ ਪਾਸੇ ਭੰਗੜੇ ਪਾ ਸਕਦੇ ਸੀ। ਇਹ ਜਿਹੜਾ ਇਹਨਾਂ ਨੇ ਸਮਾਗਮ ਰੱਖਿਆ ਸੀ ਇਨਾਮ ਵੰਡਣ ਵਾਲਾ ਜਾਂ ਫਿਲਮੀ ਅਵਾਰਡ ਵਾਲਾ, ਇਹਨੂੰ ਅੱਗੇ ਕੀਤਾ ਜਾ ਸਕਦਾ ਸੀ। ਕਈ ਲੋਕਾਂ ਨੇ ਇਹ ਕਮੈਂਟ ਕੀਤੇ ਕਿ ਆਖੇ ਜੇ ਘਰ 'ਚ ਵਿਆਹ ਧਰਿਆ ਹੋਵੇ ਤੇ ਜੇ ਮਰਗ ਹੋ ਜੇ, ਉਹ ਵਿਆਹ ਐ ਗਾਂਹ ਕਿਵੇਂ ਹੋ ਜੂ? ਜਿਹੜਾ ਬੰਦਾ ਦੁਨੀਆ ਤੋਂ ਚਲਾ ਗਿਆ, ਜਿਹੜਾ ਮਰ ਗਿਆ, ਉਹਦੇ ਤਾਂ ਹੱਥ ਵੱਸ ਕੁਛ ਨਹੀਂ ਸੀ ਨਾ, ਪਰ ਜਿਹੜੇ ਮਗਰ ਜਿਉਂਦੇ ਆ, ਉਹਨਾਂ ਦੇ ਹੱਥ ਵੱਸ ਬਹੁਤ ਕੁਛ ਸੀ। ਭੱਲਾ ਸਾਹਿਬ ਕੋਈ ਮਾੜੀ ਮੋਟੀ ਸ਼ਖਸੀਅਤ ਦੇ ਮਾਲਕ ਨਹੀਂ ਸੀ। ਬਾਲ ਮੁਕੰਦ ਸ਼ਰਮਾ ਜੀ ਨੇ ਇਹ ਗੱਲ ਦੱਸਿਆ ਕਿ ਉਹ ਪੜ੍ਹਾਉਂਦੇ ਵੀ ਸੀ, ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਵੀ ਸੀ, ਨਾਲ ਆਪਦੀ ਅਦਾਕਾਰੀ ਕੰਮ ਵੀ ਕਰਦੇ ਸੀ, ਬਰਾਬਰ ਦਾ ਬੈਲੈਂਸ ਬਣਾ ਕੇ ਰੱਖਿਆ ਉਹਨਾਂ ਨੇ ਹਮੇਸ਼ਾ। ਨਿਰਾਸ਼ ਕਿਸੇ ਨੂੰ ਨਹੀਂ ਕੀਤਾ, ਆਪਣੇ ਪਰਿਵਾਰ ਨੂੰ ਵੀ ਪੂਰਾ ਟਾਈਮ ਦਿੱਤਾ। ਪਰ ਮੈਂ ਇਹ ਕਹਿਣਾ, ਤੁਸੀਂ ਜਿੱਡੇ ਮਰਜ਼ੀ ਵੱਡੇ ਸਟਾਰ ਹੋ, ਜਿੱਡੇ ਮਰਜ਼ੀ ਤੁਹਾਡੀ ਫੈਨ ਫੋਲੋਇੰਗ ਆ, ਤੁਸੀਂ ਸਿਰਫ ਤੇ ਸਿਰਫ ਆਪਣੇ ਪਰਿਵਾਰ ਲਈ ਹੋ। ਜਿਹੜਾ ਦੁੱਖ ਭੱਲਾ ਸਾਹਿਬ ਦੇ ਬੇਟੇ ਨੂੰ, ਬੇਟੀ ਨੂੰ ਤੇ ਜਾਂ ਉਹਨਾਂ ਦੀ ਧਰਮ ਪਤਨੀ ਨੂੰ ਤੇ ਜਾਂ ਬਾਕੀ ਰਿਸ਼ਤੇਦਾਰ ਜਾਂ ਕੁਛ ਕੁ ਜਿਹੜੇ ਉਹਨਾਂ ਦੇ ਸੱਚਮੁੱਚ ਜਿਗਰੀ ਯਾਰ ਸੀ, ਉਹਨਾਂ ਨੂੰ ਸੀ, ਬਾਕੀ ਕਲਾਕਾਰਾਂ ਨੂੰ ਕਿਸੇ ਨੂੰ ਸੀ। ਦੁਪਹਿਰੇ ਚਿੱਟੇ ਕੱਪੜੇ ਪਾ ਕੇ ਰੋਂਦੇ ਰਹੇ, ਸ਼ਾਮ ਨੂੰ ਲਾਲ ਗੁਲਾਲ ਕੱਪੜੇ ਪਾ ਕੇ ਉੱਥੇ ਨੱਚਦੇ ਰਹੇ। ਉਹ ਕਲਾਕਾਰਨੀਆਂ ਵੀ ਉੱਥੇ ਬੈਠੀਆਂ ਸੀ, ਸਿਆਣੀ ਉਮਰ ਦੀਆਂ, ਜਿਹੜੀਆਂ ਫਿਲਮਾਂ ਦੇ ਵਿੱਚ ਵੱਡੇ ਵੱਡੇ ਮੈਸੇਜ ਦਿੰਦੀਆਂ, ਜ਼ਿੰਦਗੀ ਨੂੰ ਜਿਉਣ ਦੇ ਤਰੀਕੇ ਦੱਸਦੀਆਂ, ਭੱਲਾ ਸਾਹਿਬ ਦੇ ਗੋਡੀਂ ਹੱਥ ਲਾਉਂਦੀਆਂ ਸੀ ਜਾਂ ਭੱਲਾ ਸਾਹਿਬ ਦੀ ਹਮ ਉਮਰ ਦੀਆਂ, ਜਿਨ੍ਹਾਂ ਨੇ ਭੱਲਾ ਸਾਹਿਬ ਦੇ ਨਾਲ ਕੰਮ ਕੀਤਾ, ਉਹ ਵੀ ਉੱਥੇ ਬੈਠੀਆਂ ਬੋਲੀਆਂ ਸੁਣ ਰਹੀਆਂ ਸੀ, ਉਹ ਲੱਚਰਪੁਣਾ ਦੇਖ ਰਹੀਆਂ ਸੀ, ਪਰ ਕਿਸੇ ਨੇ ਇਹ ਦੁੱਖ ਜ਼ਾਹਰ ਨਹੀਂ ਕੀਤਾ ਵੀ 2 ਦਿਨ ਅੱਗੇ ਲੰਘਾ ਦੇ, ਅੱਗੇ ਪ੍ਰੋਗਰਾਮ। ਪਰ ਵੇਖੋ, ਸੀਐਮ ਭਗਵੰਤ ਮਾਨ ਆਏ, ਉਹਨਾਂ ਨੇ ਹਮਦਰਦੀ ਜਤਾਈ। ਦੂਸਰੇ ਦਿਨ ਵੀ ਉਹਨਾਂ ਨੇ ਮੀਟਿੰਗ ਵਿੱਚ ਬੈਠਣ ਤੋਂ ਪਹਿਲਾਂ ਸ਼ਰਧਾਂਜਲੀ ਦਿੱਤੀ ਭੱਲਾ ਸਾਹਿਬ ਨੂੰ। ਹੁਣ ਤੁਸੀਂ ਸੋਚਣਾ ਕਿ ਜਿਹੜਾ ਕੁਛ ਆ ਕੀਤਾ, ਕੀ ਇਹ ਸਹੀ ਕੀਤਾ? ਕਿ ਇਸ ਤਰੀਕੇ ਨਾਲ ਐਡੇ ਵੱਡੇ ਮਹਾਨ ਕਲਾਕਾਰ ਦੀ ਮੌਤ ਤੋਂ ਬਾਅਦ ਕੁਝ ਘੰਟਿਆਂ ਬਾਅਦ ਇਹ ਪ੍ਰੋਗਰਾਮ ਹੋਣਾ ਲਾਜ਼ਮੀ ਸੀ? ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਸਾਰੇ ਜਾਣੇ ਸਾਂਝੀ ਕਰਿਓ। ਪਰ ਸਾਨੂੰ ਤੇ ਬਹੁਤ ਅਫਸੋਸ ਹੋਇਆ ਕਿ ਇੱਕ ਪਾਸੇ ਸਿਵਾ ਬਲਦਾ ਪਿਆ ਸੀ, ਦੂਜੇ ਪਾਸੇ ਗੀਤ ਲਾ ਕੇ ਭੰਗੜੇ ਪੈਂਦੇ ਪਏ ਸੀ, ਜਿਹੜੀ ਸਭ ਤੋਂ ਸ਼ਰਮਨਾਕ ਤੇ ਘਟੀਆ ਕਰਤੂਤ ਇਹ ਪੰਜਾਬੀ ਫਿਲਮ ਇੰਡਸਟਰੀ ਦੇ ਕਲਾਕਾਰਾਂ ਨੇ ਕੀਤੀ ਆ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।